Thank <laughs> you. ਇੱਥੇ ਖੜਿਆ ਤੇ ਕੀ ਹੋਇਆ ਹੈ ਹੈਲੋ ਐ ਇਧਰ ਇੱਕ ਸਕੂਟਰੀ ਆਈ ਸੀ ਤੇ ਇੱਥੇ ਉਹਨੇ ਕੁਝ ਹੱਥ ਜੇ ਛੁੱਟਿਆ ਤੇ ਉਹ ਨਾਲੇ ਸਪੀਡ ਚ ਅੰਦਰ ਚੱਲ ਗਿਆ ਬਾਅਦ ਚ ਫੇਰ ਥੋੜੀ ਦੇਰ ਬਾਅਦ ਉਹ ਨਾਲੇ ਨਾਲੇ ਆਇਆ ਫੇਰ ਇਧਰ ਨੂੰ ਸਪੀਡ ਚ ਗੱਡੀ ਕੇ ਚੱਲ ਗਿਆ ਫਿਰ ਇਹਨੇ ਅੱਗੇ ਮੈਨੂੰ ਪਤਾ ਕੀ ਹੋਇਆ ਸੀ ਕੀ ਛੁੱਟ ਗਿਆ ਉਹਦੋਂ ਕੀ ਉਹ ਨਹੀਂ ਪਤਾ ਹੱਥ ਜੇ ਐ ਮੁਠੀ ਉਹਨੇ ਸਕੂਟਰੀ ਤੇ गिर ਕੇ ਅੰਫੜਿਆ ਤੇ ਨਾਲੇ ਹੀ ਆ ਸੜਤਾ ਬਸ ਫੇਰ ਨਾਲੇ ਥਾ ਹੋ ਗਈ ਕਿੱਦਿ ਜਿਓ ਬੜੀ ਜ਼ੋਰ ਦੀ ਹੋਈ ਸਾਰਾ ਮੁਲਾ ਬਾਹਰ ਆ ਗਿਆ ਕੀ ਲੱਗਤੀ ਹੋਇਆ ਉਹ ਜਿੱਦਾਂ ਕਿਸ ਨੇ ਗਰਨੇਡਸ ਧਿਆੰਦਾ ਉਹਦਾ ਹੀ ਜਾ ਉਹ ਕਾਲੇ ਰੰਗ ਦੀ ਉਹਨੇ ਕਮੀਜ਼ ਪਾਈ ਸੀ ਤੇ ਹਾਂ ਪਜਾਮਾ ਪਾਇਆ ਰਹੀ ਉਹਨੇ ਬਰਾਊਨ ਰੰਗ ਦਾ ਤੇ ਉਹ ਜੂਪੀਟਰ ਸਕੂਟੀ ਤੇ ਹੀ ਬਰਾਊਨ ਰੰਗ ਦੀ ਨੰਬਰ ਹਾਂਜੀ ਮੇਰਾ ਨਾਮ ਐਡਵੋਕੇਟ ਚੰਦਰ ਚੰਦਾ ਹੈ ਤੇ ਕੀ ਹੋਇਆ ਕਿ ਕੀ ਮਹੌਲ ਹੀ ਬਣਿਆ ਮਹੌਲ 6 ਤਰੀਕ ਨੂੰ ਜਿੱਦਾਂ ਕਿ ਤੁਹਾਨੂੰ ਪਤਾ ਹੈ ਕਿ RAM NAVAMI ਹੈ ਕੁਇ 9 ਵਜੇ ਦੇ ਕਰੀਬ ਆਈ ਹੈ ਚਲੋ ਆਪਣੀ ਦੁਕਾਨ ਤੇ ਸੀਗੇ ਇੱਕ ਸਡਨ ਕਾਲ ਆਈ ਹੈ ਕਿ ਕੋਈ ਸਕੂਟੀ ਤੇ ਆਇਆ ਵਾ ਵਿਅਕਤੀ ਉਹਨੇ ਕੋਈ ਹੱਥ ਚ ਕੋਈ ਚੀਜ਼ ਫੜੀ ਤੀ ਮੂੰਹ ਕਵਰ ਕੀਤਾ ਦਾ ਸੀ ਤੇ ਆ ਸਾਹਮਣੇ ਇਹਨਾਂ ਦੇ ਉੱਥੇ ਇੱਕ ਵਾਇਰ ਟਾਈਪ ਕੋ ਸੈਲਕ ਪੁਆਇੰਟ ਨਾਲ ਕਨੈਕਟਡ ਕੋਈ ਚੀਜ਼ ੁੱਟੀ ਹੈ ਜਿਹਦਾ ਕਿ ਬਲਾਸਟ ਇਦਾਂ ਹੋਇਆ ਜਿੱਦਾਂ ਇੱਕ ਸਿਲੰਡਰ ਫਟਦਾ ਉਹਨਾਂ ਕਾ ਅਵਾਜ਼ ਪੂਰੀ ਗਲੀ ਚ ਆਈ ਹੈ ਗਲੀ ਦੇ ਲੋਕ ਉਸੇ ਲਈ ਸਹਿਮ ਗਏ ਲੋਕਾਂ ਨੇ ਇੱਕਦਮ ਅਸੀਂ ਕਾਉਂਸਲਰਾਂ ਇੱਥੇ ਤੇ ਲੋਕਾਂ ਨੇ ਫੋਨ ਕੀਤਾ ਕਿ ਆਗੇ ਦੇਖੋ ਕਿ ਕੀ ਕੋਈ ਬਲਾਸਟ ਆ ਜਾਂ ਕਿਉਂ ਹੋਇਆ ਜਾਂ ਕਿ ਇਹਦਾ ਹੀ ਰੀਜ਼ਨ ਤੇ ਚਲੋ ਨਹੀਂ ਪਤਾ ਲੱਗਾ ਪਰ 6 ਨੂੰ ਜਿੱਦਾਂ ਆਰਮਨੋਮੀ ਆ ਇਹੋ ਹੀ ਰੋਡ ਕਨੈਕਟ ਕਰਦੀ ਆ ਕਿ ਕਨ ਸਾਹਿਬ ਨੂੰ ਵੀ ਤੇ ਤਾਲੀ ਮਾਤਾ ਮੰਦਿਰ ਨੂੰ ਵੀ ਇਹ ਕੋਈ دہشت ਗਰ ਨੇ ਜਿਹੜੇ ਮਾਹੌਲ ਖਰਾਬ ਕਰਦੇ ਪਏ ਨੇ ਅਜੇ ਇਸ ਤੋਂ ਬਾਅਦ ਕਿਸੇ ਨੂੰ ਕੋਈ ਕਾਲ ਜਾਂ ਕੋਈ ਉਹ ਤੇ ਨਹੀਂ ਹੋਇਆ ਪਰ ਸਾਰਾ ਡਰ ਦਾ ਸਹਿਮ ਦਾ ਮਾਹੌਲ ਹੈ ਬੱਚੇ ਖੇਡਦੇ ਪਏ ਸੀ ਕਿੰਨੀ ਜਾਨੀ ਮਾਨੀ ਕੋਈ ਕਿੰਨੀ ਕਵਾਜ ਆਵਾਜ਼ ਪੂਰੀ ਆ ਏਰੀਏ ਚ ਪੂਰੀ ਗਲੀ ਚ ਸਾਡੇ ਸਾਰੇ ਪੂਰੇ ਬਾਜ਼ਾਰ ਚ ਗੂੰਜੀ ਐ ਥੋੜਾ ਜਿਹਾ ਕਮਿਆਂ ਇੱਕਦਮ ਸਾਰੇ ਤੇ ਤਾਂ ਕਰਕੇ ਫਿਰ ਰੌਲਾ ਪਿਆ ਤੇ ਸਾਰੇ ਬਾਹਰ ਆਏ ਬੱਚਿਆਂ ਨੇ ਇੱਕਦਮ ਰੌਲਾ ਪਾਇਆ ਜਾ ਕੇ ਤੇ ਘਰਾਂ ਤੱਕ ਆਵਾਜ਼ ਗੂੰਜੀ ਐ ਆ ਸਾਹਮਣੇ ਪਿਆ ਦਾ ਵੀ ਇੱਕ ਛੋਟਾ ਜਿਹਾ ਸੈੱਲ ਪੁਆਇੰਟ ਤੇ ਇਹਦੇ ਅੱਗੇ ਕੋਈ ਚੀਜ਼ ਸੀ ਜਿਹੜੀ ਬਲਾਸਟ ਹੋਈ ਐ